ਡਾਕਟਰ ਰਵਜੋਤ ਗਰੇਵਾਲ, ਜ਼ਿਲ੍ਹਾ ਪੁਲਿਸ ਮੁਖੀ fatehgarh sahib ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਕਿ 13 ਤਰੀਕ ਨੂੰ ਥਾਣਾ ਮੰਡੀ ਗੋਬਿੰਦਗੜ੍ਹ ਵਿਖੇ ਪ੍ਰਵੀਨ ਅਗਰਵਾਲ ਨੇ ਇਤਲਾਹ ਦਿੱਤੀ ਹੈ ਕਿ ਉਸ ਦਾ ਤਾਂਬਾ ਸਕ੍ਰੈਪ ਦਾ ਕੰਮ ਹੈ। ਟ੍ਰੇਡਿੰਗ ਦਾ ਗੋਦਾਮ ਬਜਰੰਗ ਬਲੀ ਇਸਪਾਤ ਨੰਬਰ 236, ਸ਼ੰਕਰ ਮਿਲ ਰੋਡ, ਅਮਲੋਹ ਰੋਡ, ਮੰਡੀ ਗੋਬਿੰਦਗੜ੍ਹ ਵਿਖੇ ਸਥਿਤ ਹੈ। ਰਾਤ ਦੇ ਕਰੀਬ 1 ਵਜੇ ਕੁਝ ਅਣਪਛਾਤੇ ਵਿਅਕਤੀ ਉਸਦੇ ਗੋਦਾਮ ਦੀ ਕੰਧ ਟੱਪ ਕੇ ਅੰਦਰ ਦਾਖਲ ਹੋ ਗਏ, ਜਿਨ੍ਹਾਂ ਵੱਲੋਂ ਗੋਦਾਮ ਦੇ ਸੁਰੱਖਿਆ ਗਾਰਡ ਅਤੇ ਪੰਜ ਲੇਬਰ ਦੇ ਬੰਦਿਆਂ ਨੂੰ ਡਰਾ ਧਮਕਾ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਅਤੇ ਜਿੰਦਰਾ ਉਹਨਾਂ ਵੱਲੋਂ ਤੋੜ ਦਿੱਤਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਹੈ ਕਿ ਗੱਡੀ ਬਲੈਰੋ ਪਿਕਅਪ ਦੇ ਮਾਲਕ ਡਰਾਈਵਰ ਰਣਧੀਰ ਸਿੰਘ ਨਾਲ ਗੱਡੀ ਗੋਦਾਮ ਅੰਦਰ ਲਿਆਂਦੀ ਅਤੇ ਤਾਂਬਾ ਸਕ੍ਰੈਪ ਨਾਲ ਹੀ ਸੀਸੀਟੀਵੀ ਕੈਮਰਾ ਦਾ ਡੀਵੀਆਰ ਵੀ ਨਾਲ ਲੈ ਗਏ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਪ੍ਰਵੀਨ ਅਗਰਵਾਲ ਦੇ ਬਿਆਨ ਉੱਤੇ ਮੁਕੱਦਮਾ ਦਰਜ ਕੀਤਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਪਾਸੋਂ ਵਾਰਦਾਤ ਦੌਰਾਨ ਵਰਤੀ ਗਈ ਗੱਡੀ ਮਹਿੰਦਰਾ ਬਲੈਰੋ ਪਿਕਅਪ ਸਮੇਤ ਚੋਰੀ ਕੀਤਾ ਤਾਂਬਾ ਸਕ੍ਰੈਪ ਬਰਾਮਦ ਕੀਤਾ ਹੈ।
ਜੀ, ਮੰਡੀ ਗੋਬਿੰਦਗੜ੍ਹ ਦੀ 11 ਤਰੀਕ ਦੀ ਰਾਤ ਦੀ ਵਾਰਦਾਤ ਸੀ, ਜਿਹਦੇ ਵਿੱਚ ਇੱਕ ਪ੍ਰਵੀਨ ਅਗਰਵਾਲ ਨਾਮਕ ਵਿਅਕਤੀ, ਜਿਨ੍ਹਾਂ ਦੀ ਫੈਕਟਰੀ ਅਮਲੋਹ ਰੋਡ ਮੰਡੀ ਗੋਬਿੰਦਗੜ੍ਹ ਦੇ ਵਿੱਚ ਹੈਗੀ ਹੈ, ਉਹਨਾਂ ਦੀ ਫੈਕਟਰੀ ਚੋਂ ਚਾਰ ਅਣਪਛਾਤੇ ਵਿਅਕਤੀਆਂ ਨੇ ਆ ਕੇ ਇੱਕ ਫੇਕ ਵੈਪਨ ਦਿਖਾ ਕੇ ਤੇ ਉਹਨਾਂ ਦੀ ਫੈਕਟਰੀ ਦੇ ਵਿੱਚ ਮੌਜੂਦ ਜਿਹੜੇ ਤਕਰੀਬਨ 7 ਸਿਕਿਉਰਿਟੀ ਗਾਰਡ ਸੀਗੇ ਤੇ ਪੰਜ ਜਿਹੜੇ ਲੇਬਰ ਦੇ ਮੁਲਾਜ਼ਮ ਉੱਥੇ ਪ੍ਰੈਜ਼ੈਂਟ ਸੀ, ਉਹਨਾਂ ਸਾਰਿਆਂ ਨੂੰ ਬੰਦੀ ਬਣਾ ਕੇ ਕਮਰੇ 'ਚ ਬੰਦ ਕਰਕੇ ਪ੍ਰੈਮਿਸਿਸ ਤੋਂ ਚੋਰੀ ਕਰਕੇ ਇੱਕ ਬਲੈਰੋ ਪਿਕਅਪ ਦੇ ਵਿੱਚ ਜਿਹੜਾ ਚੋਰੀ ਦਾ ਸਮਾਨ ਉੱਥੋਂ ਲੈ ਕੇ ਫਰਾਰ ਹੋਏ ਸੀ। ਸਮਾਨ ਜੋ ਇਹਨਾਂ ਨੇ ਚੋਰੀ ਕੀਤਾ ਸੀਗਾ ਜੀ, ਉਹ 35 ਕੁਇੰਟਲ ਤਾਂਬਾ ਸੀ। ਜਿਹੜੇ ਪ੍ਰਵੀਨ ਅਗਰਵਾਲ ਨੇ, ਇਹਨਾਂ ਦਾ ਤਾਂਬਾ ਤੇ ਸਕ੍ਰੈਪ ਦਾ ਕਾਰੋਬਾਰ ਹੈ ਤੇ ਉਸ ਫੈਕਟਰੀ ਚੋਂ ਇਹਨਾਂ ਨੇ 35 ਕੁਇੰਟਲ ਰਾਤ ਨੂੰ ਤਾਂਬਾ ਚੋਰੀ ਕੀਤਾ ਸੀਗਾ। ਤੇ ਇਸ ਕੇਸ ਨੂੰ ਬੜੀ ਸੀਰੀਅਸਲੀ ਲੈਂਦੇ ਹੋਏ ਐਸਪੀਡੀ ਰਾਕੇਸ਼ ਯਾਦਵ, ਡੀਐਸਪੀ ਅਮਲੋਹ ਐਂਡ ਐਸਐਚਓ ਮੰਡੀ ਗੋਬਿੰਦਗੜ੍ਹ ਨੇ ਕਾਫੀ ਮਿਹਨਤ ਦੇ ਨਾਲ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵਡ ਚਾਰੋਂ ਅਕਿਊਜ਼ਡ ਸੀ, ਉਹਨਾਂ ਨੂੰ ਅਰੈਸਟ ਕੀਤਾ ਹੈ। ਇਹ ਚਾਰੋਂ ਜਿਹੜੇ ਬੰਦੇ ਨੇ, ਕ੍ਰਿਮੀਨਲ ਹਿਸਟਰੀ ਰੱਖਦੇ ਨੇ। ਰਣਧੀਰ ਸਿੰਘ, ਅਨਿਲ ਕੁਮਾਰ, ਕਰਨ ਸਿੰਘ ਤੇ ਸੁਨੀਲ ਕੁਮਾਰ। ਇਹਨਾਂ ਦੇ ਵੱਖ-ਵੱਖ ਪਰਚੇ ਦਰਜ ਨੇ। ਲੁਧਿਆਣਾ ਤੇ ਪਟਿਆਲੇ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਇਹਨਾਂ ਦੇ ਪਰਚੇ ਦਰਜ ਨੇ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਆਰਮਜ਼ ਐਕਟ ਦੇ ਪਰਚੇ ਰਜਿਸਟਰਡ ਨੇ। ਤੇ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਦੇ ਥਰੂ ਇਹਨਾਂ ਚਾਰਾਂ ਚੋਰਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਹੈ ਤੇ ਆਈਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਤੋਂ ਜਿਹੜਾ ਚੋਰੀ ਦਾ ਤਾਂਬਾ ਸੀਗਾ, ਉਹ ਰਿਕਵਰ ਕੀਤਾ ਗਿਆ ਹੈ। ਨਾਲ ਹੀ ਬਲੈਰੋ ਪਿਕਅਪ, ਜਿਹੜੇ ਵਹੀਕਲ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਰਿਕਵਰ ਕੀਤੀ ਗਈ ਹੈ ਤੇ ਨਾਲ ਹੀ ਜਿਹੜਾ ਇਹ ਫੇਕ ਵੈਪਨ, ਉਹ ਰਿਕਵਰ ਕੀਤਾ ਗਿਆ ਹੈ ਤੇ ਇੱਕ ਹਾਕੀ ਤੇ ਇੱਕ ਦਾ ਜਿਹੜੀ ਇਹ ਕ੍ਰਾਈਮ ਨੂੰ ਅੰਜਾਮ ਦੇਣ ਲਈ ਯੂਜ਼ ਕਰਦੇ ਸੀ, ਉਹ ਵੀ ਇਹਨਾਂ ਤੋਂ ਰਿਕਵਰ ਕੀਤੀ ਗਈ ਹੈ।